ਕਰਤਾਰਪੁਰ ਦੇ ਨਜ਼ਦੀਕੀ ਪਿੰਡ ਦਿਆਲਪੁਰ ਵਿਖੇ ਦਿਨ ਦਿਹਾੜੇ ਚੋਰਾਂ ਨੇ ਘਰ ਦਾ ਤਾਲਾ ਤੋੜ ਕੇ ਲੱਖਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਇਸ ਸਬੰਧ ਵਿੱਚ ਪ੍ਰਾਪਤ ਜਾਣਕਾਰੀ ਅਨੁਸਾਰ ਦਿਆਲਪੁਰ ਦੇ ਮਹੱਲਾ ਖੱਖਾ ਵਾਲਾ ਵਿੱਚ ਬਚਿੱਤਰ ਸਿੰਘ ਪੁੱਤਰ ਪਾਖਰ ਸਿੰਘ ਆਪਣੇ ਪਰਿਵਾਰ ਨਾਲ ਰਿਸ਼ਤੇਦਾਰਾਂ ਵੱਲ ਆਪਣੇ ਘਰ ਨੂੰ ਤਾਲਾ ਲਗਾ ਕੇ ਗਏ ਸਨ। ਚੋਰਾਂ ਨੇ ਲਗਭਗ 4 ਵਜੇ ਘਰ ਦੇ ਅੰਦਰ ਜਾ ਕੇ 1.5 ਲੱਖ ਦੇ ਕਰੀਬ ਨਕਦੀ ਅਤੇ 9 ਤੋਲੇ ਸੋਨੇ ਦੇ ਕਰੀਬ ਗਹਿਣੇ ਚੋਰੀ ਕਰਕੇ ਲੈ ਗਏ। ਚੋਰ ਘਰ ਵਿੱਚ ਲੱਗੇ ਸੀਸੀਟੀ ਕੈਮਰੇ ਵਿੱਚ ਕੈਦ ਹੋ ਗਏ। ਪੁਲਿਸ ਨੂੰ ਸੂਚਿਤ ਕਰਨ ਤੇ ਏਐਸਆਈ ਪੱਪੂ ਗਿੱਲ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਪਿੰਡ ਦਿਆਲਪੁਰ ਵਿੱਚ ਲੱਗੇ ਸੀਸੀ ਕੈਮਰਿਆਂ ਦੀ ਵੀ ਜਾਂਚ ਕੀਤੀ ਗਈ, ਜਿਸ ਵਿੱਚ ਦੇਖਣ ਤੇ ਪਤਾ ਲੱਗਿਆ ਕਿ ਚੋਰਾਂ ਨੇ ਮੂੰਹ ਬੰਨ੍ਹ ਕੇ ਰੱਖੇ ਸਨ ਅਤੇ ਮੋਟਰਸਾਈਕਲ ਤੇ ਤਿੰਨ ਚੋਰ ਆਏ ਸਨ। ਸਰਪੰਚ ਅਤੇ ਪੰਚਾਇਤ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ। ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਅਸੀਂ ਜੀ ਬਾਹਰੋਂ ਆਏ ਆ, ਆਉਂਦਿਆਂ ਨੂੰ ਸਰਪੰਚ ਸਾਹਿਬ ਨੂੰ ਕਾਲ ਕੀਤੀ, ਸਰਪੰਚ ਸਾਹਿਬ ਆ ਗਏ ਫਟਾਫਟ 5 ਕੁ ਮਿੰਟ ਬਾਅਦ। ਅਸੀਂ ਉਹਨਾਂ ਨੂੰ ਮੌਕਾ ਦਿਖਾ ਲਿਆ, ਉਹਨੇ ਫੇਰ ਕਾਲ ਕੀਤਾ ਅੱਗੇ ਜਾ ਕੇ ਥਾਣੇਦਾਰ ਨੂੰ। ਥਾਣੇਦਾਰ ਸਾਹਿਬ ਆਏ ਆ, ਮੇਰਾ ਖਿਆਲ ਤਕਰੀਬਨ ਐਚਐਸਓ ਸੀਗੇ, ਮੈਂ ਇੰਨਾ ਜਾਣਦਾ ਨਹੀਂ। ਉਹ ਆਏ, ਉਹਨੇ ਆਪਣੀ ਕਾਰਵਾਈ ਕੀਤੀ, ਸਭ ਕੁਝ ਕਰਕੇ ਉਹ ਸਾਨੂੰ ਕਹਿਣ ਲੱਗੇ ਆਪਣਾ ਆਈਡੀਆ ਲਾ ਕੇ ਸਵੇਰੇ ਸਾਨੂੰ ਦੱਸੋ ਤੁਹਾਡੀ ਲਵਾਰੀ ਕਿਹੜੀ ਕਿਹੜੀ ਚੋਂ ਕੀ ਕੀ ਗਿਆ, ਕਿੱਦਾਂ ਕਿੱਦਾਂ ਗਿਆ, ਕਿਹੜੀ ਚੀਜ਼ ਤੁਹਾਡੀ ਘਟੀ ਵਧੀ ਆ, ਤੁਸੀਂ ਆਪਣਾ ਦੇ ਲਓ, ਬਾਕੀ ਰਿਪੋਰਟ ਸਾਨੂੰ ਸਵੇਰੇ ਦੇ।
ਨੁਕਸਾਨ ਅੰਕਲ ਜੀ ਤੁਹਾਡਾ ਕਿੰਨਾ ਕੁ ਹੋਇਆ?
ਨੁਕਸਾਨ ਜੀ ਹੁਣ ਤੁਸੀਂ ਆਈਡੀਆ ਲਾ ਕੇ ਦੇਖ ਲਓ, ਜਿਹੜਾ ਇੱਕ 30 40 ਦੇ ਲਾਗੇ ਨਗਦ ਗਿਆ ਆ ਤੇ ਬਾਕੀ 8 ਜਾਂ 9 ਤੋਲੇ ਸੋਨਾ ਹੋਊਗਾ।
ਟੋਟਲ ਨੁਕਸਾਨ ਆਈਡੀਆ ਕਿੰਨੇ ਕੁ ਲੱਖ ਦਾ ਹੋ ਗਿਆ ਤੁਹਾਡਾ?
ਇੰਨਾ ਕੀ ਆ ਜੀ, ਆਹ ਤੁਸੀਂ ਆਈਡੀਆ ਲਾ ਕੇ ਦੇਖ ਲਓ ਕੀ ਬਣਦਾ ਹੋਊਗਾ, ਕਿੱਦਾਂ ਦਾ ਬਣਦਾ ਹੋਊਗਾ।
ਠੀਕ।
ਇਸ ਤੋਂ ਇਲਾਵਾ ਕੋਈ ਹੋਰ ਨੁਕਸਾਨ ਤੁਹਾਡਾ ਹੋਇਆ ਹੋਵੇ?
ਨਹੀਂ ਜੀ, ਹੋਰ ਕੋਈ ਨਹੀਂ ਹੋਇਆ। ਬਸ ਹੋਰ ਇਹੋ ਹੀ ਚੀਜ਼ਾਂ ਜਿਹੜੀਆਂ ਲਬਾਰੀਆਂ ਫੋਲੀਆਂ ਲੋਕਰ ਤੋੜੇ ਆ, ਉਹ ਤੋੜ ਕੇ ਤੇ ਲੈ ਕੇ ਜਿਹੜਾ ਉਹਨਾਂ ਦੇ ਸੁੱਕਾ ਮਾਲ ਆਇਆ 20 ਕੁ ਮਿੰਟਾਂ 'ਚ ਉਹ ਕਰ ਕੁਰ ਕੇ ਗਾਂਹ ਚਲੇ ਗਏ ਆ। ਤੇ ਅਸੀਂ 3-4 ਮਿੰਟ ਬਾਅਦ ਅਸੀਂ ਪਹੁੰਚੇ ਆ, ਸਾਨੂੰ ਕੈਮਰਾ ਵਿੱਚ ਸ਼ੋਅ ਹੁੰਦਾ ਆ ਵੀ ਹੁਣ 4 ਮਿੰਟ ਗਏ ਨੂੰ ਹੋ ਗਏ ਆ ਤੁਹਾਡੇ ਕੋਲੋਂ। ਇਹ ਨਹੀਂ ਪਤਾ ਕਿਸੇ ਨੇ ਸੂਹ ਦੇ ਦਿੱਤੀ ਜਾਂ ਕਿੱਦਾਂ ਕੀਤੀ ਆ। ਤੇ ਅਸੀਂ ਆ ਕੇ ਬੂਹਾ ਖੋਲ੍ਹਿਆ ਜੀ, ਅਸੀਂ ਗੱਡੀ ਅੰਦਰ ਵਾਣ ਲੱਗੇ ਆ ਤੇ ਘਰੋਂ ਮੇਰੇ ਦੌੜੀ ਆਈ, ਉਹ ਕਹਿੰਦੀ ਬੂਹਾ ਖੁੱਲ੍ਹਾ ਆ, ਸਾਡੇ ਕਾਕੇ ਦਾ ਨਾਂ ਲਿਆ ਵਿੱਚ ਤਥੋਂ ਆਪਣਾ ਅੰਦਰ। ਜਦ ਦੇਖਿਆ ਤਾਂ ਤਿੰਨੇ ਚਾਰ ਬੂਹੇ ਸਾਡੇ ਅੰਦਰਲੇ ਖੋਲ੍ਹੇ ਆ, ਲਵਾਰੀਆਂ ਚਾਰ ਆ, ਚੌਂ ਲਵਾਰੀਆਂ ਦੇ ਲੋਕਰ ਟੁੱਟੇ ਹੋਏ ਆ। ਤੇ ਉਹ ਜੀ ਫੇਰ ਬਸ ਉਹ ਰੌਲਾ ਪਾਇਆ, ਮੈਂ ਕਿਹਾ ਤੂੰ ਇੱਦਾਂ ਨਾ ਕਰ, ਬਾਹਰੋਂ ਸੱਦ ਕਿਸੇ ਨਿਆਣੇ ਨੂੰ, ਆਪਾਂ ਮੂਵੀ ਬਣਾ ਲਈਏ। ਫੇਰ ਉਹਨਾਂ ਚਿਰ ਨੂੰ ਸਰਪੰਚ ਸਾਹਿਬ ਆ ਗਏ ਤੇ ਇਹਨਾਂ ਫੇਰ ਆਪੇ ਸਾਰੀ ਕਾਰਵਾਈ ਵਿਚਾਰੇ ਨੇ ਕੀਤੀ ਆ, ਜੋ ਵੀ ਕੀਤਾ। ਇਹ ਨਹੀਂ ਸੱਦਿਆ ਥਾਣੇਦਾਰ ਨੂੰ, ਸਾਨੂੰ ਨਹੀਂ ਪਤਾ ਕਿੱਦਾਂ ਇਹਨਾਂ ਉਹਨਾਂ ਨੂੰ ਪ੍ਰਵਾਨ ਕੀਤਾ ਕਿੱਦਾਂ ਨਹੀਂ, ਉਹ ਸੱਦ ਲਏ ਇਹਨਾਂ ਨੇ।
ਤੁਹਾਡੇ ਕੈਮਰੇ ਲੱਗੇ ਹੋਏ ਆ?
ਹਾਂਜੀ, ਸਾਡੇ ਕੈਮਰੇ ਲੱਗੇ ਆ ਜੀ, ਕੈਮਰਿਆਂ 'ਚ ਆਉਂਦੀਆਂ ਫੋਟੋ। ਪਰ ਕੈਮਰੇ 6 ਲੱਗੇ ਆ ਜੀ।
ਕਿੰਨੇ ਬੰਦੇ ਕੈਮਰੇ 'ਚ? ਬੰਦੇ ਕਿੰਨੇ ਨਜ਼ਰ ਆਏ?
ਨਹੀਂ, ਬੰਦੇ ਕੈਮਰੇ।
ਬੰਦੇ 3 ਨਜ਼ਰ ਆਉਂਦੇ ਆ ਜੀ ਮੋਟਰਸਾਈਕਲ ਤੇ, ਅੰਦਰ ਇੱਕੋ ਹੀ ਆਇਆ।
ਦੋ ਜਣੇ ਬਾਹਰ ਖੜੇ ਰਹੇ, ਅੰਬ ਦੇ ਬੂਟੇ ਕੋਲ ਦੀ ਉਹ ਚੜਿਆ ਗੇਟ ਤੇ ਚੜ੍ਹ ਕੇ ਅੰਦਰ ਆ ਵੜਿਆ ਉੱਤੋਂ ਦੀ ਵੱਡੇ ਗੇਟ ਤੇ। ਅੰਦਰਲੇ ਪਾਸੇ ਬਾਹਰ ਦਾ ਜਿੰਦਾ ਲੱਗਾ ਰਹਿਣਾ ਤਾਂ ਅੰਦਰ ਆ ਗਰਿੱਲ ਦਾ ਜਿੰਦਾ ਤੋੜ ਕੇ ਤੇ ਉਹ ਮਹਾਰਾਜ ਪਤਾ ਨਹੀਂ ਹੁਣ 15-20 ਮਿੰਟਾਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨਾਲ ਸਾਡੇ ਲੋਕਰ ਤੋੜਤੇ ਸਾਡੇ।
ਠੀਕ ਹੈ।